ਤੇ ਆਹ ਦੇਖੋ ਭਰਾ ਦੀ ਨਵੀਂ ਦੁਕਾਨ ਆ ਮੋਬਾਈਲਾਂ ਦੀ, ਤੇ ਆਏ ਤੁਹਾਨੂੰ ਦਿਖਾਈ ਅੰਦਰ ਨਵੇਂ ਮੋਬਾਈਲ। ਤੇ ਆਹ ਦੇਖੋ ਭਾਈ ਦੀ ਦੁਕਾਨ ਉਰੇ ਹੈਗੀ ਆ ਆਪਣੇ, ਤੇ ਹੋਰ ਐਂਡਰੋਇਡ ਫੋਨ ਵੀ ਰੱਖੇ ਹੋਏ ਭਾਈ ਨੇ।
ਐਂਡਰੋਇਡ।
ਤੇ ਹੋਰ ਭਾਜੀ ਕਿਵੇਂ ਹੋ?
ਵਾਹ ਵਧੀਆ।
ਭਾਜੀ ਕਿਵੇਂ ਦੱਸੋ ਸਾਡੀ ਆਡੀਅੰਸ ਨੂੰ ਫੋਨ ਕਿੰਨੇ?
ਸਾਰੇ ਫੋਨ ਡੱਬੇ ਵਾਲੇ ਹੋਣਗੇ।
ਹਾਂਜੀ।
ਮੇਰੇ ਕੋਲੇ 13, 11, XS, XS Max, XR।
ਤੇ ਕਿੰਨਾ ਪ੍ਰਾਈਜ਼ ਹੋਊਗਾ ਭਾਜੀ ਇਹਨਾਂ ਦਾ?
ਜਾਇਜ਼ ਹੋਏਗਾ ਬਿਲਕੁਲ, ਮਾਰਕੀਟ ਰੇਟ ਤੋਂ ਘੱਟ ਹੀ ਹੋਇਆ, ਗਰੰਟੀ ਹੈ।
ਅੱਛਾ ਜੀ। ਤੇ ਭਾਜੀ ਗਿਫਟ
ਏਅਰਪੋਰਟ ਵਗੈਰਾ ਲੈਣੇ ਹੋਣ ਨਵੇਂ, ਮਾਰਕੀਟ ਰੇਟ ਤੋਂ ਸਭ ਤੋਂ ਘੱਟ, ਅਗਲੇ 4 ਦਿਨਾਂ ਸੇਲ ਲੱਗ ਰਹੀ ਹੈ 7700 ਦੇ, 77, 7700 ਦੇ ਏਅਰਪੋਰਟ 2 ਸੈਕਿੰਡ ਜਨਰੇਸ਼ਨ, 1500 ਦਾ ਅਡਾਪਟਰ ਐਪਲ ਦਾ original, ਜਿੰਨੇ ਮਰਜ਼ੀ।
ਏਅਰਪੋਰਟ ਅੱਛਾ ਜੀ।
ਐਪਲ ਦੇ ਨਾਲ ਇੱਕ ਗਿਫਟ ਵਾਚ ਮਿਲੇਗੀ ਫਾਇਰਬੋਲਟ ਦੀ, ਆਹੀ ਵਾਚ ਹੋਏਗੀ,
ਅੱਛਾ ਜੀ। ਹਾਂਜੀ।
ਬੈਸਟ ਕੁਆਲਿਟੀ ਹੋਏਗੀ, ਸਾਲ ਦੀ ਵਾਰੰਟੀ ਦੇ ਨਾਲ। ਉਹ ਦੂਸਰਾ ਨਹੀਂ ਹੈ, ਸਸਤਾ ਗਿਫਟ ਨਹੀਂ ਹੈਗਾ, ਵਧੀਆ ਵਾਲਾ ਹੀ ਹੈ
ਤੇ ਹੋਰ ਭਾਜੀ?
ਜਿਹੜਾ ਤੁਹਾਡੇ ਵੀਡੀਓ ਥਰੂ ਆਊਗਾ ਭਾਈ।
ਠੀਕ ਹੈ ਜੀ। ਤੇ ਭਾਜੀ ਕਵਰ ਫੋਨ ਦੇ?
ਆਹ ਰੇ ਕਵਰ ਭਾਈ, ਪਿੱਛੇ ਦੇਖੋ,
ਅੱਛਾ, ਸਾਰੇ ਮਿਲ ਜੂਗੇ ਜੀ।
ਸਾਰੇ ਮਿਲੂਗੇ ਵੀਰੇ। iPhone ਦੇ ਬੈਸਟ ਕਵਰ ਅਵੇਲੇਬਲ ਹੈ।
ਹਾਂਜੀ, ਆਹ ਦੇਖ ਸਕਦੇ ਹੋ
ਗਿਫਟ ਵਗੈਰਾ ਵੀ ਨੇ ਆਪਣੇ ਕੋਲੇ, ਕਸਟਮਾਈਜ਼ ਗਿਫਟ ਉੱਪਰ ਆ ਰਹੇ ਲਾਈਟ ਦੇ ਕੋਲੇ, ਕਸਟਮਾਈਜ਼ ਗਿਫਟ, ਜਿਵੇਂ ਕੋਈ ਤਿਉਹਾਰ ਤੇ ਰੱਖੜੀ ਵਗੈਰਾ ਦੇਣਾ ਹੋਵੇ ਕਿਸੇ ਨੂੰ ਵੀ, ਮੈਮਰੀਜ਼।
ਕਸਟਮਾਈਜ਼ ਗਿਫਟ। ਹਾਂਜੀ। ਅੱਛਾ ਜੀ। ਤੇ ਭਾਜੀ ਆਪਣੀ ਦੁਕਾਨ ਐਡਰੈਸ ਦੱਸ ਦਿਓ।
Near Nirmana club, Hambra road, ਲੁਧਿਆਣਾ।
Okay ਜੀ। ਸ਼ੋਪ ਓਪਨ ਕਦੋਂ ਹੁੰਦੀ ਭਾਜੀ?
9:30 ਸਵੇਰੇ, ਸ਼ਾਮ ਨੂੰ 8 ਵਜੇ ਕਲੋਜ਼।
ਹਾਂਜੀ। ਤੇ ਭਾਜੀ ਓਪਨਿੰਗ ਛੁੱਟੀ ਵਗੈਰਾ ਤਾਂ ਨਹੀਂ ਕਰਦੇ ਕੋਈ?
ਛੁੱਟੀ ਵਗੈਰਾ ਐਤਵਾਰ ਦੀ ਕਰ ਲਈਦੀ ਹੈ ਭਾਈ, ਪਰ ਫੋਨ ਤੇ ਅਗਰ ਤੁਸੀਂ ਕਰ ਦੋਗੇ ਤਾਂ ਆਰਡਰ ਫੋਨ ਤੇ ਵੀ ਮਿਲ ਜੂਗਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ।
ਛੁੱਟੀ ਵਾਲੇ ਦਿਨ ਵੀ ਕਿਸੇ ਨੇ ਆਉਣਾ ਹੋਵੇ ਫੋਨ ਕਰਕੇ।
ਪਾਰਸਲ ਕਰ ਦਿੰਦੇ ਹੋ?
ਪਾਰਸਲ ਹੋ ਜੂਗਾ ਬਾਈ।
ਹੋ ਜੂਗਾ ਜੀ।
ਹਾਂਜੀ।
ਚਲੋ ਜੀ। ਤੇ ਆਹ ਦੇਖੋ ਭਾਈ ਦੀ ਦੁਕਾਨ ਆਪਣੇ, ਸਾਰਾ ਕੁਛ ਰੱਖਿਆ ਹੋਇਆ ਭਾਜੀ ਨੇ, ਅਡਾਪਟਰ ਅਡੂਪਟਰ, ਹੈੱਡਫੋਨ, ਸਾਰਾ ਕੁਛ ਦੇਖੋ।
ਐਪਲ ਦੇ ਪ੍ਰੋ ਵਗੈਰਾ ਅਡਾਪਟਰ ਸਾਰੇ ਨੇ।
ਸਾਰੇ।
ਹਾਂ, ਉਹ ਜਿਹੜੀ ਸੇਲ ਲੱਗਣੀ ਹੈ ਉਹ 10 ਪੀਸ ਆਣਗੇ ਇਕੱਠੇ ਕੱਲ ਨੂੰ ਸ਼ਾਮ ਤੱਕ।
ਅੱਛਾ, ਠੀਕ ਹੈ ਜੀ।
ਕੱਲ ਤੇ ਸ਼ਾਮ ਤੋਂ ਲੈ ਕੇ 2 ਦਿਨ ਤੱਕ ਸੇਲ ਚੱਲਣੀ ਹੈ ਉਹ 7700 ਦੀ।
ਓਕੇ ਜੀ।
ਸੈਕਿੰਡ ਜਨਰੇਸ਼ਨ ਹੋਊਗੀ, 10 ਪੀਸ ਆਣਗੇ ਕੱਲ ਸ਼ਾਮ।